ਖੂਹ ਹਲਵਾ ਲਾਲ ਵੇ। ਅੜਿਆ ਪਹਿਲਾ ਘੜਾ ਪਾਣੀ ਮੈਂ ਭਰਦੀ ਆਂ, ਅੜਿਆ ਪਹਿਲਾ ਘੜਾ ਪਾਣੀ ਮੈਂ ਭਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਕੁੜੀਆਂ ਦੇ ਥਾਂ ਤੂੰ ਕਿਉਂ ਖੜਦੀ ਐ? ਅੜੀਏ ਕੁੜੀਆਂ ਦੀ ਥਾਂ ਤੂੰ ਕਿਉਂ ਖੜਦੀ ਐ? ਅੜਿਆ ਅਥਰੀ ਜਵਾਨੀ ਤੋਂ ਮੈਂ ਡਰਦੀ ਆਂ, ਅੜਿਆ ਅਥਰੀ ਜਵਾਨੀ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਐ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਐ? ਮਹਿਲ ਪਵਾ ਲਾਲ ਵੇ, ਅੜਿਆ ਪਹਿਲਾ ਚਬਾਰਾ ਮੈਂ ਚੜ੍ਹਦੀ ਆਂ, ਅੜਿਆ ਪਹਿਲਾ ਚਬਾਰਾ ਮੈਂ ਚੜ੍ਹਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਲੰਘੇ ਪੈਣ ਤੋਂ ਕਿਉਂ ਡਰਦੀ ਐ? ਅੜੀਏ ਪਲੰਘੇ ਪੈਣ ਤੋਂ ਕਿਉਂ ਡਰਦੀ ਐ? ਜੀ ਚੰਦ ਜੀ ਲਾਲ ਵੇ, ਅੜਿਆ ਸੱਸ ਖੜੀ ਤੋਂ ਮੈਂ ਡਰਦੀ ਆਂ, ਅੜਿਆ ਸੱਸ ਖੜੀ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ, ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਘੋੜਾ ਲਿਆ ਲਾਲ ਵੇ, ਅੜਿਆ ਪਹਿਲੀ ਸਵਾਰੀ ਮੈਂ ਕਰਦੀ ਆਂ, ਅੜਿਆ ਪਹਿਲੀ ਸਵਾਰੀ ਮੈਂ ਕਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਿੱਛੇ ਬਹਿਣ ਤੋਂ ਕਿਉਂ ਡਰਦੀ ਆਂ? ਅੜੀਏ ਪਿੱਛੇ ਬਹਿਣ ਤੋਂ ਕਿਉਂ ਡਰਦੀ ਆਂ?
ਜੀ ਚੰਦ ਜੀ ਲਾਲ ਵੇ। ਵੇ ਅੜਿਆ ਤੇਰੇ ਵੀਰਾਂ ਤੋਂ ਪੱਲਾ ਮੈਂ ਕਰਦੀ ਆਂ, ਅੜਿਆ ਤੇਰੇ ਵੀਰਾਂ ਤੋਂ ਪੱਲਾ ਮੈਂ ਕਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ। ਜੀ ਚੰਦ ਜੀ ਲਾਲ ਵੇ, ਅੜਿਆ ਵਹਿਣ ਲੱਥੀ ਗੱਲਾਂ ਮੈਂ ਕਰਦੀ ਆਂ, ਅੜਿਆ ਵਹਿਣ ਲੱਥੀ ਗੱਲਾਂ ਮੈਂ ਕਰਦੀ ਆਂ। ਬਾਗ ਲਵਾ ਲਾਲ ਵੇ, ਅੜਿਆ ਚੰਬੇ ਕਲੀ ਉਹਦੀ ਮੈਂ ਬਣਦੀ ਆਂ, ਅੜਿਆ ਚੰਬੇ ਕਲੀ ਉਹਦੀ ਮੈਂ ਬਣਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਧੁੱਪਾਂ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਆਂ, ਅੜੀਏ ਧੁੱਪਾਂ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਆਂ। ਜੀ ਚੰਦ ਜੀ ਲਾਲ ਵੇ, ਅੜਿਆ ਭੌਰੇ ਉੱਡਣ ਤੋਂ ਮੈਂ ਡਰਦੀ ਆਂ, ਅੜਿਆ ਭੌਰੇ ਉੱਡਣ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ। ਜੀ ਚੰਦ ਜੀ ਲਾਲ ਵੇ, ਅੜਿਆ ਬੁਢੇਪਾ ਆਉਣ ਤੋਂ ਮੈਂ ਡਰਦੀ ਆਂ, ਅੜਿਆ ਬੁਢੇਪਾ ਆਉਣ ਤੋਂ ਮੈਂ ਡਰਦੀ ਆਂ।
ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਲੋਕ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।